ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjabi Store Jalandhar ਤੇ ਆਏ ਹੋ ਜੀ, ਦਸਤਾਰਾਂ ਬਾਈ ਕੀਤੀ, ਤੁਹਾਨੂੰ ਕਿਵੇਂ ਦਾ ਲੱਗਾ ਜੀ?
ਜੀ। ਭਾਜੀ, ਇਹ ਦੇਖੋ, ਮੈਂ ਲਾਸਟ ਵੀਕ ਦਸਤਾਰ ਲੈ ਕੇ ਗਿਆ ਸੀਗਾ ਤੁਹਾਡੇ ਤੋਂ।
ਜੀ।
ਜਿੱਦਾਂ ਤੁਸੀਂ ਲਿਖਿਆ ਹੈ ਕਿ ਅਸੀਂ ਪੱਕੇ ਰੰਗਾਂ ਦੀਆਂ ਦਸਤਾਰਾਂ ਦਿੰਦੇ ਹੈਗੇ ਹਾਂ ਤੁਸੀਂ।
ਦਸਤਾਰਾਂ ਜੀ। ਜੀ।
ਤੇ ਵੀਰ ਜੀ, ਤੁਸੀਂ ਦੇਖੋ ਕਿ ਹਾਂ ਵੀ ਮੈਂ ਹੈਰਾਨ ਸੀਗਾ ਕਿ ਜਦੋਂ ਮੈਂ ਪਹਿਲੇ ਵੀ ਮੈਂ ਕਿਤੋਂ ਹੋਰ ਬਾਏ ਕਰਦਾ ਸੀਗਾ ਦਸਤਾਰਾਂ, ਤੇ ਉਹਨਾਂ ਦੀ ਜਦੋਂ ਦਸਤਾਰ ਆਪਾਂ ਲੈਣੀ ਹੈ ਤੇ ਜਾ ਕੇ ਜਦੋਂ ਪਾਣੀ ਦੇ ਵਿੱਚ ਆਪਾਂ ਡੁਬੋਨੇ ਹੈਗੇ ਆ ਦਸਤਾਰ ਨੂੰ, ਤੇ ਉਹ ਇੰਨਾ ਕਿ ਪਾਣੀ ਦੇ ਵਿੱਚ ਉਹਨਾਂ ਦਾ ਰੰਗ ਉਤਰ ਜਾਂਦਾ ਹੈਗਾ ਨਾ, ਤੁਸੀਂ ਪੁੱਛੋ ਹੀ ਨਾ।
ਜੀ। ਬਿਲਕੁਲ ਜੀ।
ਤੇ ਤੁਹਾਡੇ ਤੋਂ ਮੈਂ ਲਾਸਟ ਵੀਕ ਦਸਤਾਰ ਜਦੋਂ ਲੈ ਕੇ ਗਿਆ ਆ, ਤੇ ਭਾਜੀ ਮੈਂ ਪਾਣੀ ਦੇ ਵਿੱਚ ਹਲੇ ਡੁਬੋਈ ਆ ਤੇ ਉਹਦਾ ਕੋਈ ਰੰਗ ਹੀ ਨਹੀਂ ਉਤਰਿਆ। ਤੇ ਮੈਂ ਭਾਜੀ ਉਹ ਭਾਜੀ ਉਹ ਬਹੁਤ ਵਧੀਆ ਕਨਸੈਪਟ ਹੈਗਾ ਆ।
ਬਿਲਕੁਲ, ਨਾਲ ਤੁਹਾਨੂੰ ਦਸਤਾਰ ਦੇ ਨਾਲ ਤੇ ਉਹ ਤੁਹਾਨੂੰ ਕਨਸੈਪਟ ਕਿੱਦਾਂ ਲੱਗਾ ਜੀ? ਜੀ।
ਇੱਕ ਤਾਂ ਸਾਨੂੰ ਪਤਾ ਲੱਗਦਾ ਕਿ ਸਾਨੂੰ ਮੈਚਿੰਗ ਪੰਜਾਹ ਆ ਕਿਹੜੀਆਂ ਬੰਨਣੀਆਂ ਚਾਹੀਦੀਆਂ ਹੈਗੀਆਂ।
ਪੰਜਾਹ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਤੇ ਨਾਲੇ ਤੁਹਾਡਾ ਸਟੋਰ ਵਿਜ਼ਿਟ ਕਰਕੇ ਤੇ ਬੰਦੇ ਦਾ ਬਦੋ ਬਦੀ ਮਨ ਕਰ ਪੈਂਦਾ ਹੈਗਾ ਕਿ ਹਾਂ ਵੀ ਆਪਾਂ ਹੋਰ ਹੋਰ ਰੰਗ ਲਈਏ, ਨਵੇਂ ਨਵੇਂ ਰੰਗਾਂ ਦਾ ਨਾਮ ਪਤਾ ਲੱਗਦੇ ਹੈਗੇ ਆ, ਤੇ ਬਹੁਤ ਵਧੀਆ ਐਕਸਪੀਰੀਅੰਸ ਹੈਗਾ ਆ।
ਬਿਲਕੁਲ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।